ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਜੋ ਬਚਪਨ ਦੇ ਵਿੱਚ ਨਿੱਕੇ ਨਿੱਕੇ ਹੁੰਦੇ ਅਸੀਂ ਸ਼ਬਦ ਬੋਲਦੇ ਹੁੰਦੇ ਸੀਗੇ। ਜਦੋਂ ਅਸੀਂ ਜਮਾਂ ਛੋਟੇ ਸੀ, ਅਸੀਂ ਜਾਣਦੇ ਵੀ ਨਹੀਂ ਸੀ, ਅਸੀਂ ਇੱਕ ਸੁਣੇ ਸੀਗਾ। ਇਸੇ ਤਰ੍ਹਾਂ ਅੱਜ ਤੁਸੀਂ ਤੁਹਾਡੇ ਧਿਆਨ ਦੇ ਵਿੱਚ ਲਿਆ ਰਹੇ ਹਾਂ ਅਸੀਂ ਕਿਹੜਾ ਸ਼ਬਦ ਬੋਲਦੇ ਹੁੰਦੇ ਸੀ ਬਚਪਨ ਦੇ ਵਿੱਚ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ, ਭੁੱਲਣ ਹਾਰੇ ਉੱਤੇ ਮਿਹਰ ਕਮਾਈ ਤੂੰ ਜੀ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ, ਭੁੱਲਣ ਹਾਰੇ ਉੱਤੇ ਮਿਹਰ ਕਮਾਈ ਤੂੰ ਜੀ। ਤੂੰ ਸਭ ਦੁਨੀਆ ਦਾ ਵਾਲੀ, ਕੋਈ ਜਗ੍ਹਾ ਨਾ ਤੈਥੋਂ ਖਾਲੀ। ਸਭ ਤੇਰੀ ਹੈ ਫੁਲਵਾੜੀ ਤੇ ਤੂੰ ਹੈ ਇਸ ਦਾ ਮਾਲੀ, ਮਿੱਠੇ ਫਲ ਲਾਈਂ ਤੂੰ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ ਜੀ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ, ਭੁੱਲਣ ਹਾਰੇ ਉੱਤੇ ਮਿਹਰ ਕਮਾਈ ਤੂੰ ਜੀ। ਮੈਂ ਹਰ ਦਮ ਡਰਦਾ ਹਾਂ, ਕਿਵੇਂ ਹੋਊ ਨਿਬੇੜਾ ਮੇਰਾ। ਮੈਂ ਹਰ ਦਮ ਡਰਦਾ ਹਾਂ, ਕਿਵੇਂ ਹੋਊ ਨਿਬੇੜਾ ਮੇਰਾ। ਹੋਰ ਛੱਡੇ ਸਹਾਰੇ ਜੀ, ਇੱਕ ਤੱਕਿਆ ਆਸਰਾ ਤੇਰਾ। ਧੀਰ ਵਧਾਈਂ ਤੂੰ, ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ ਜੀ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ, ਭੁੱਲਣ ਹਾਰੇ ਉੱਤੇ ਮਿਹਰ ਕਮਾਈ ਤੂੰ ਜੀ। ਮੇਰੇ ਪਿਆਰੇ ਸੋਹਣੇ ਸਤਿਗੁਰ, ਮੈਂ ਹੋਰ ਨਾ ਤੈਥੋਂ ਮੰਗਾਂ। ਪੰਜ ਚੋਲ ਚੋਰ ਲੁਟੇਰੇ ਜੀ, ਮੈਨੂੰ ਹਰ ਦਮ ਕਰਦੇ ਤੰਗਾਂ, ਨਾ ਮੈਨੂੰ ਠਗਾਈਂ ਤੂੰ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ ਜੀ। ਦਾਤਾ ਬਖਸ਼ਣ ਹਾਰ ਮੀਰਾਂ ਦਾ ਸਾਈਂ ਤੂੰ, ਭੁੱਲਣ ਹਾਰੇ ਉੱਤੇ ਮਿਹਰ ਕਮਾਈ ਤੂੰ ਜੀ।
ਸ਼ਾਹ ਸਤਨਾਮ ਜੀ ਵਿਛੜ ਕੇ ਜੀ, ਦੁੱਖੜੇ ਬਹੁਤ ਉਠਾਏ ਭਾਰੇ। ਸ਼ਾਹ ਸਤਨਾਮ ਵਿਛੜ ਕੇ ਜੀ, ਦੁੱਖੜੇ ਬਹੁਤ ਉਠਾਏ ਭਾਰੇ। ਫਿਰ ਆਇਆ ਚੁਰਾਸੀ ਜੀ, ਦੇਖੇ ਨਰਕਾਂ ਦੇ ਦੁੱਖ ਭਾਰੇ। ਤਰਸ ਕਮਾਈ ਤੂੰ ਦਾਤਾ ਬਖਸ਼ਣ ਹਾਰ, ਮਿਹਰਾਂ ਦਾ ਸਾਈਂ ਤੂੰ ਜੀ। ਦਾਤਾ ਬਖਸ਼ਣ ਹਾਰ, ਮਿਹਰਾਂ ਦਾ ਸਾਈਂ ਤੂੰ, ਭੁੱਲਣ ਹਾਰੇ ਉੱਤੇ ਮਿਹਰ ਕਮਾਈ ਤੂੰ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।